ਸੁਨੀਲ ਜਾਖੜ ਦੀ ਟਿੱਪਣੀ ਕਿ ਜੀ ਮੈਂ ਬੇਨਤੀ ਕੀਤੀ ਹੈ ਜੀ, ਬਕਾਇਦਾ ਤੌਰ ਤੇ ਜੀ ਕਿਹਾ ਹੈ ਕਿ ਮੋਦੀ ਜੀ ਆਪਣਾ ਫੈਸਲਾ ਦੁਬਾਰਾ ਵਿਚਾਰਨ, ਹੈ ਨਾ, ਤੇ ਇਸ ਪਹਿਲੂ ਦੇ ਉੱਤੇ ਦੁਬਾਰਾ ਗੌਰ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕਿ ਇਹ ਸਹੀ ਨਹੀਂਗਾ, ਹੈ ਨਾ। ਉਹਨਾਂ ਦਾ ਬਿਆਨ ਇੱਥੇ ਮੇਰੇ ਕੋਲ ਪਿਆ, ਮੈਂ ਤੁਹਾਡੇ ਮੂਹਰੇ ਰੱਖ ਦਿੰਦਾ। ਸੋ ਉਹ ਕਹਿੰਦੇ ਜੀ ਕਿ ਇਹ ਠੀਕ ਨਹੀਂਗਾ, ਇਸ ਮਸਲੇ ਤੇ ਗੱਲ ਦੁਬਾਰਾ ਹੋਣੀ ਚਾਹੀਦੀ ਸੀ। ਸੋ ਸੁਨੀਲ ਜਾਖੜ ਹੋਰਾਂ ਦਾ ਇਸ ਪਹਿਲੂ ਤੇ ਬੋਲਣਾ ਇਹ ਆਪਣੇ ਆਪ 'ਚ ਸਵਾਲ ਪੈਦਾ ਕਰਦਾ ਕਿ ਜਾਖੜ ਹੋਰੀ ਬੀਜੇਪੀ ਨਾਲ ਹੈਗੇ ਵੀ ਨਹੀਂਗੇ ਤੇ ਪਰ ਅਜੇ ਨਾਤਾ ਟੁੱਟਿਆ ਵੀ ਨਹੀਂਗਾ। ਉਹ ਕਹਿੰਦੇ ਕਿ ਮੈਂ ਅਪੀਲ ਕਰਦਾ ਕਿ ਮੋਦੀ ਜੀ ਨੇ ਪੰਜਾਬ ਦੇ ਲਈ ਬਹੁਤ ਕੁਝ ਕਰਨ ਦੀ ਪਹਿਲਕਦਮੀ ਕੀਤੀ ਆ, ਪਰ ਇਹ ਫੈਸਲਾ ਸਹੀ ਨਹੀਂ ਹੈ ਕਿਉਂਕਿ ਇਹ ਇਕੱਲਾ ਜ਼ਮੀਨ ਦਾ ਟੁਕੜਾ ਨਹੀਂ ਹੈਗਾ, ਇਹਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ। ਸੋ ਬੀਜੇਪੀ 'ਚ ਰਹਿੰਦਿਆਂ ਵੀ ਸੁਨੀਲ ਜਾਖੜ ਬੋਲੇ ਜ਼ਰੂਰ ਨੇ, ਪਰ ਉਹਨਾਂ ਨੇ ਵੀ ਕੀ ਰਸਮ ਇਹ ਪੂਰੀ ਕੀਤੀ ਹੈ? ਕੀ ਇਹ ਬਿਆਨ ਇਹ ਦਿੱਤਾ? ਆ ਜਾਓ ਨਿੱਤਰ ਕੇ ਭਾਈ, ਤੁਸੀਂ ਆ ਜਾਓ, ਤੁਸੀਂ ਆ ਕੇ ਚੰਡੀਗੜ੍ਹ ਮੋਰਚਾ ਲਾ ਲਓ, ਖੜੋ ਤਾਂ ਸਹੀ ਮੂਹਰੇ। ਮਤਲਬ ਐਮਪੀ ਅਸੀਂ ਬਣੀਏ, ਐਮਐਲਏ ਅਸੀਂ ਬਣੀਏ, ਲੜਾਈ ਲੜਨ ਲੱਗੇ ਲੋਕ ਲੜਨ, ਜਥੇਬੰਦੀਆਂ ਲੜਨ। ਚਲੋ ਦੂਸਰੇ ਪਾਸੇ ਜੇਕਰ ਇਸ ਦੇ ਇੱਕ ਹੋਰ ਪਹਿਲੂ ਨਾਲ ਜਾਣਾ ਤਾਂ ਉਹ ਪਹਿਲੂ ਹੈਗਾ ਜਨਾਬ ਕਿ ਜੀ ਚੰਡੀਗੜ੍ਹ ਜਦੋਂ ਬਣਿਆ, ਇਸ ਦੇ ਅੰਦਰ ਵਸਦੇ 50 ਤੋਂ ਵੱਧ ਪਿੰਡਾਂ ਚੋਂ ਕਰੀਬ ਕਰੀਬ 28 ਪਿੰਡ ਪੂਰੇ ਮੁਕਾਤੇ। ਪੰਜਾਬ ਦੇ 28 ਪਿੰਡਾਂ ਨੂੰ ਮਲੀਆਮੇਟ ਕਰਕੇ ਤੁਸੀਂ ਇੱਥੇ ਚੰਡੀਗੜ੍ਹ ਉਸਾਰਿਆ। ਤੇ ਕੀ ਕਹਿ ਕੇ ਉਸਾਰਿਆ ਸੀ ਕਿ ਅਸੀਂ ਪੰਜਾਬ ਦੀ ਰਾਜਧਾਨੀ ਉਸਾਰ ਰਹੇ ਹਾਂ, ਕਿਉਂਕਿ ਪੰਜਾਬ ਤੋਂ ਲਗਾਤਾਰ ਰਾਜਧਾਨੀ ਖੋਹੀ ਜਾਂਦੀ ਰਹੀ। 1947 ਦੀ ਵੰਡ ਤੇ ਪੰਜਾਬ ਦੀ ਰਾਜਧਾਨੀ ਲਾਹੌਰ ਤਾਰ ਦੇ ਪਾਰ ਛੱਡ ਦਿੱਤੀ ਗਈ। ਹਿਮਾਚਲ ਕੱਢਿਆ ਤੇ ਸਾਡੀ ਰਾਜਧਾਨੀ ਸ਼ਿਮਲਾ ਉਹਦੇ ਨਾਲ ਹੀ ਤੋਰ ਦਿੱਤੀ ਗਈ। ਤੇ ਫਿਰ ਕਹਿੰਦੇ ਜੀ ਪੰਜਾਬ ਲਈ ਵੱਖਰੀ ਰਾਜਧਾਨੀ ਚੰਡੀਗੜ੍ਹ ਬਣ ਜੂਗੀ, ਉਹ ਤੋਂ ਬਾਅਦ ਹਰਿਆਣਾ ਆਪਣੀ ਬਣਾ ਲੂਗਾ, ਚਲੋ ਜੀ ਗੱਲ ਨਿਬੜ ਜੂਗੀ। ਇਹ ਹਵਾਲੇ ਦਿੱਤੇ ਗਏ, ਨਿਯਮਾਵਲੀ ਦੇ ਹਵਾਲੇ ਦਿੱਤੇ ਗਏ ਕਿ ਜੀ ਇੰਨੇ ਸਾਲਾਂ 'ਚ ਬਣ ਜਾਣੀ, ਪਰ ਉਹ ਦਿਨ ਨਹੀਂ ਚੜ੍ਹਿਆ ਕਦੇ। ਸੋ ਚੰਡੀਗੜ੍ਹ ਦੇ ਵਿੱਚ 28 ਤੋਂ ਵੱਧ ਪੰਜਾਬ ਦੇ ਪੰਜਾਬੀ ਪਿੰਡਾਂ ਨੂੰ ਉਜਾੜਿਆ ਤੇ ਅੱਜ ਦੀ ਤਰੀਕ 'ਚ ਵੀ 22-23 ਪਿੰਡ ਅਜਿਹੇ ਨੇ ਚੰਡੀਗੜ੍ਹ 'ਚ ਜਿਨ੍ਹਾਂ ਦਾ ਦਮ ਘੋਟ ਦਿੱਤਾ ਗਿਆ, ਜਿਨ੍ਹਾਂ ਦਾ ਸਰੂਪ, ਰੂਪ, ਬਣਤਰ, ਰਹਿਣ ਸਹਿਣ, ਨਾ ਪੇਂਡੂ ਰਹਿਣ ਦਿੱਤੀ ਗਈ, ਨਾ ਪੰਜਾਬੀ ਰਹਿਣ ਦਿੱਤੀ ਗਈ।
ਉਹਨਾਂ ਦਾ ਦਮ ਘੋਟ ਕੇ ਇਹ ਸ਼ਹਿਰ ਉਸਾਰਿਆ। ਚਮਕਦੀਆਂ ਇਮਾਰਤਾਂ ਤੇ ਕਬਜ਼ਾ ਕਰਨ ਦੇ ਲਈ ਤਾਂ ਕਾਹਲਾ ਏ ਕੇਂਦਰ ਤੋਂ ਲੈ ਕੇ, ਅਫਸਰਾਂ ਤੋਂ ਲੈ ਕੇ ਹਰਿਆਣਾ, ਪਰ ਉਹਨਾਂ ਦੀਆਂ ਨੀਹਾਂ ਤੇ, ਜਿਹੜੀਆਂ ਨੀਹਾਂ ਤੇ ਤੁਹਾਡੀਆਂ ਇਮਾਰਤਾਂ ਖੜ੍ਹੀਆਂ ਨੇ, ਉਹ ਨੀਹਾਂ ਪੰਜਾਬ ਦੀ ਧਰਤੀ ਤੇ ਨੇ। ਇਹ ਇਮਾਰਤਾਂ ਪੰਜਾਬ ਦੇ ਖੇਤਾਂ 'ਚ, ਖਣਾਂ 'ਚ, ਘਰਾਂ 'ਚ, ਬਾੜਿਆਂ 'ਚ, ਮੋਟਰ ਬੰਬੀਆਂ ਪੁੱਟ ਕੇ ਚੰਡੀਗੜ੍ਹ ਸ਼ਹਿਰ ਉਸਾਰਿਆ ਤੁਸੀਂ। ਦੇਸ਼ ਦੇ ਵਿੱਚ ਇਸ ਮੌਕੇ ਜੇ ਮੈਂ ਦੇਖਦਾ ਤਾਂ 28 ਸੂਬੇ ਆ ਤੇ 28 ਸੂਬਿਆਂ ਦੇ ਵਿੱਚੋਂ 21-22 ਸੂਬੇ ਆਪੋ ਆਪਣੀ ਭਾਸ਼ਾ ਤੇ ਕੰਮ ਕਰਦੇ ਆ, ਆਪੋ ਆਪਣੀ ਬੋਲੀ 'ਚ ਕੰਮ ਕਰਦੇ ਆ। 6-7 ਸੂਬੇ ਆ ਜਿੱਥੇ ਹਿੰਦੀ ਨੂੰ ਆਪਣੀ ਭਾਸ਼ਾ ਬਣਾਇਆ ਗਿਆ। ਬੇਸ਼ੱਕ ਸਹੀ ਰੂਪ 'ਚ ਉਹਨਾਂ ਦੀ ਭਾਸ਼ਾ ਨਾ ਵੀ ਹੋਵੇ, ਜੇ ਹੁਣ ਹਿਮਾਚਲ ਆਪਣੀ ਭਾਸ਼ਾ ਹਿੰਦੀ ਲਿਖਾਈ ਜਾਵੇ ਤਾਂ, ਜੇ ਰਾਜਸਥਾਨ ਵਾਲੇ ਆਪਣੀ ਭਾਸ਼ਾ ਹਿੰਦੀ ਲਿਖਾਈ ਜਾਣ, ਜੇ ਹਰਿਆਣੇ ਵਾਲੇ ਆਪਣੀ ਭਾਸ਼ਾ ਹਿੰਦੀ ਲਿਖਾਈ ਜਾਣ ਤਾਂ ਹੁਣ ਕੀ ਕਹੀਏ? ਚਲੋ, 28 ਸੂਬੇ, ਨੌ ਕੇਂਦਰ ਸ਼ਾਸਿਤ ਪ੍ਰਦੇਸ਼, ਇਹਨਾਂ 'ਚ ਝਾਤ ਮਾਰ ਕੇ ਦੇਖੋ, 1966 ਤੋਂ ਬਾਅਦ ਜਾਂ 1947 ਤੋਂ ਬਾਅਦ ਵੀ ਜਦੋਂ ਸੂਬਾ ਬਣਦਾ ਹੈ ਤਾਂ ਉਸ ਸੂਬੇ ਨੂੰ ਆਪਣੀ ਰਾਜਧਾਨੀ ਮਿਲਦੀ ਹੈ। ਖਾਸ ਕਰਕੇ ਜੇ ਇਹਦੇ ਬਾਅਦ ਵਾਲੇ ਹਵਾਲੇ ਨਾਲ ਵੀ ਆਪਾਂ ਜਾਈਏ ਕਿ ਪੰਜਾਬ ਜਦੋਂ ਬਣਿਆ, ਪੰਜਾਬ ਦੇ ਬਣਨ ਤੋਂ ਬਾਅਦ ਵੀ, ਤੇ ਤਾਂ ਵੀ ਚਾਹੇ ਉਹ ਮੇਘਾਲਿਆ ਵਾਲਾ, ਚਾਹੇ ਉਹ ਮਤਲਬ ਮਨੀਪੁਰ, ਤ੍ਰਿਪੁਰਾ ਜਾਂ ਫਿਰ ਉੱਤਰਾਖੰਡ, ਤੇ ਜਦੋਂ ਸੂਬਾ ਨਵਾਂ ਬਣਿਆ ਤਾਂ ਉਸ ਨੂੰ ਨਵੀਂ ਰਾਜਧਾਨੀ ਮਿਲੀ। ਤੇ ਫਿਰ ਵੀ ਹਰਿਆਣੇ ਨੂੰ ਵੀ ਨਵੀਂ ਰਾਜਧਾਨੀ ਮਿਲਣੀ ਚਾਹੀਦੀ ਆ। ਹਰਿਆਣੇ ਨੂੰ ਨਵੀਂ ਰਾਜਧਾਨੀ ਦਿਓ, ਚਾਹੇ ਪੰਚਕੂਲਾ ਦਿਓ, ਚਾਹੇ ਗੁੜਗਾਉਂ ਦਿਓ, ਚਾਹੇ ਕਰਨਾਲ ਪਾਣੀਪਤ ਲਾਓ, ਕਿਤੇ ਬਣਾਓ, ਕਿ ਸਾਨੂੰ ਕੀ ਇਤਰਾਜ਼, ਪੰਜਾਬ ਨੂੰ ਕੀ ਇਤਰਾਜ਼? ਤੇ ਜਿੱਥੇ ਨਵੀਂ ਰਾਜਧਾਨੀ ਬਣਾਓਗੇ ਭਾਈ, ਉੱਥੇ ਆਪਣੀ ਹਾਈ ਕੋਰਟ ਵੀ ਵੱਖਰੀ ਬਣਾਓ, ਆਪਣੀ ਵਿਧਾਨ ਸਭਾ ਵੀ ਵੱਖਰੀ ਬਣਾਓ, ਆਪਣੇ ਐਮਐਲਏ ਦੇ ਫਲੈਟ ਕੋਠੀਆਂ ਵੀ ਵੱਖਰੇ ਬਣਾਓ। ਪਰ ਚੰਡੀਗੜ੍ਹ ਜਿਹੜਾ ਕਦੇ ਪੰਜਾਬ ਦੇ ਵੱਖੋ ਵੱਖ ਪਾਰਟੀਆਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਸ਼ਾਮਲ ਹੁੰਦਾ ਸੀ ਕਿ ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਉਹ ਨਾਅਰਾ ਵੀ ਗਾਇਬ ਤੇ ਮੈਨੀਫੈਸਟੋ ਚੋਂ ਮੰਗ ਵੀ ਗਾਇਬ। 25 ਸਾਲ ਰਾਜ ਕਰਨ ਵਾਲੇ ਵੀ ਇਸ ਮਸਲੇ ਤੋਂ ਪਿੱਛੇ ਹਟ ਗਏ, ਜਿਹੜੇ ਮੋਰਚੇ ਲਾਉਂਦੇ ਰਹੇ ਪੰਜਾਬੀ ਸੂਬੇ ਲਈ, ਪੰਜਾਬੀ ਬੋਲਦੇ ਪਿੰਡ ਵੀ ਉੱਧਰ ਤੇ ਚੰਡੀਗੜ੍ਹ ਵੀ ਉੱਧਰ। ਤੇ ਇਸੇ ਲਈ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਭਾਈ ਇਹ ਕੱਲਾ ਨਾ ਤਾਂ ਮੌਜੂਦਾ ਸਰਕਾਰ ਜ਼ਿੰਮੇਵਾਰ ਆ, ਨਾ ਉਸ ਸਮੇਂ ਦੀ। ਪੜਾਅ ਦਰ ਪੜਾਅ ਅਸੀਂ ਹੱਕ ਛੱਡਿਆ। ਜਦੋਂ ਨਿਊ ਚੰਡੀਗੜ੍ਹ ਬਣਿਆ ਤਾਂ ਕਿਸੇ ਨੇ ਗੌਰ ਹੀ ਨਹੀਂ ਕੀਤਾ ਕਿ ਅਸੀਂ ਕਿਉਂ ਉਸ ਨੂੰ ਨਿਊ ਚੰਡੀਗੜ੍ਹ ਦਾ ਨਾਮ ਦੇ ਰਹੇ ਹਾਂ, ਚੰਡੀਗੜ੍ਹ ਜਦੋਂ ਕਿ ਸਾਡਾ ਹੈ। ਚੰਡੀਗੜ੍ਹ ਯੂਨੀਵਰਸਿਟੀ ਨਾਂ ਤੇ ਪੰਜਾਬ ਯੂਨੀਵਰਸਿਟੀ ਬਣਾਤੀ। ਚੰਡੀਗੜ੍ਹ ਚੋਂ ਸਰਕਾਰੀ ਦਫ਼ਤਰਾਂ ਨੂੰ ਚੱਕ ਕੇ ਮੋਹਾਲੀ ਲੈ ਗਏ।
ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਰਿਹਾ ਤੇ ਅਸੀਂ ਬੋਲ ਹੀ ਨਹੀਂ ਰਹੇ। ਸੈਨੇਟ ਚੋਣਾਂ ਤੋਂ ਹੱਕ ਖੋਹਿਆ ਜਾ ਰਿਹਾ ਵਿਦਿਆਰਥੀ, ਤੁਸੀਂ ਬੋਲ ਹੀ ਨਹੀਂ ਰਹੇ। ਪੰਜਾਬ 'ਚ 60-40 ਦੀ ਚੰਡੀਗੜ੍ਹ 'ਚ ਰੇਸ਼ੋ ਸੀ, ਪੰਜਾਬ ਦੇ 60%, ਹਰਿਆਣੇ ਦੇ 40%, ਉਹ ਰੇਸ਼ੋ ਖਤਮ ਕਰ ਦਿੱਤੀ ਗਈ। ਸਾਡੇ ਵਾਲੇ ਆਪਣੇ ਬੰਦੇ ਹੀ ਨਹੀਂ ਭੇਜ ਪਾਉਂਦੇ, ਅਗਲੇ ਹਰਿਆਣੇ ਵਾਲੇ ਭਰਤੀ ਕਰੀ ਜਾਂਦੇ ਨੇ, ਜਾਂ ਹੁਣ ਇੱਕ ਨਵਾਂ ਯੂਟੀ ਕੈਡਰ ਬਣ ਗਿਆ। ਸੋ ਇਹ ਸਾਰੇ ਸਵਾਲ ਬਹੁਤ ਵੱਡੇ ਹੋ ਗਏ ਨੇ ਤੇ ਇਹ ਦੇਖਣ ਨੂੰ ਲੱਗਦਾ ਕਿ ਸਿਰਫ 10 ਏਕੜ ਜ਼ਮੀਨ ਦੇ ਕੇ 12 ਏਕੜ ਮਿਲ ਜਾਣੀ ਹੈ, ਲੈ 2 ਏਕੜ ਦਾ ਫਾਇਦਾ ਹੈ। ਪਰ ਭਰਾਵੋ, ਇਹ ਸਿਰਫ ਤੇ ਸਿਰਫ ਵਿਧਾਨ ਸਭਾ ਉਸਾਰੀ ਦਾ ਪਹਿਲੂ ਨਹੀਂ ਹੈ, ਇਹ ਚੰਡੀਗੜ੍ਹ ਕਬਜ਼ਾਉਣ ਦਾ ਪਹਿਲੂ ਹੈ। ਤੇ ਸਾਡੇ ਸਿਆਸਤਦਾਨ ਤੇ ਲੀਡਰ ਫਿਲਹਾਲ ਸੁੱਤੇ ਨੇ, ਬੋਲਦੇ ਨੇ ਤਾਂ ਜਦੋਂ ਮਾਈਕ ਮੂਹਰੇ ਆਉਂਦਾ ਉਹਨਾਂ ਬੋਲ ਦਿੰਦੇ ਨੇ। ਇਹ ਲੜਾਈ ਵੱਡੀ ਹੋ ਸਕਦੀ ਹੈ। ਸੋ ਇਹ ਪਹਿਲੂ ਕਾਫੀ ਗੰਭੀਰ ਸੀ, ਇਸ ਲਈ ਮੈਨੂੰ ਲੱਗਿਆ ਕਿ ਅੱਜ ਇਸ ਪਹਿਲੂ ਤੇ ਗੱਲ ਹੋ ਜਾਣੀ ਚਾਹੀਦੀ।